ਡਿਜ਼ਾਈਨ ਆ ਇਹ ਬੇਸਿਕਲੀ ਨਾ ਆਪਣੇ ਇਨਸਾਨ ਦੇ ਦਿਮਾਗ ਦਾ ਤੇ ਡਿਜ਼ਾਈਨ ਬਣਿਆ ਪਿਆ ਇਹ। ਪਤਾ ਕੀ ਚੱਕਰ ਹੈਗਾ? ਹੁਣ ਫੋਨ ਦੇ ਵਿੱਚ ਇੱਕ RAM ਹੁੰਦੀ ਆ, ਇੱਕ ਹੁੰਦੀ ਆ ਸਟੋਰੇਜ ਆ। ਜਿਹੜੀ RAM ਆ ਗਈ, ਮੈਂ ਤੈਨੂੰ ਐਕਸਪਲੇਨ ਕਰਦਾ। RAM ਤੇ ਸਟੋਰੇਜ ਜਿਹੜਾ ਇਨਸਾਨੀ ਦਿਮਾਗ ਆ, ਉਹਦੇ ਹਿਸਾਬ ਨਾਲ ਬਣਿਆ ਪਿਆ ਇਹ ਮੋਬਾਈਲ ਸਾਰਾ। ਮੰਨ ਲਾ ਸਟੋਰੇਜ ਆ ਗਈ, ਜਿਵੇਂ ਤੈਨੂੰ ਪੁਰਾਣੀਆਂ ਗੱਲਾਂ ਨੇ ਤੇਰੀਆਂ ਕੋਈ ਉਹ ਨੇ ਹੁੰਦੀਆਂ ਨੇ। RAM ਮੰਨ ਲਾ ਤੈਨੂੰ ਮੈਂ ਸੌਦਿਆਂ ਦੀ ਪਰਚੀ ਦਿੱਤੀ, ਠੀਕ ਆ, ਵੀ ਪਰਚੀ ਨਹੀਂ, ਮੰਨ ਤੈਨੂੰ ਊਂ ਗਿਣਾ ਤੇ ਵੀ ਗੋਲਡੀ ਆਹ ਸੌਦੇ ਲੈ ਕੇ ਆਉਣੇ ਨੇ, ਤੇ ਮੰਨ ਲਾ 8-10 ਸੌਦੇ ਗਿਣਾ ਤੇ ਤੈਨੂੰ ਮੈਂ, ਤੇ ਉਹ ਸੌਦੇ ਤੂੰ ਲੈ ਆਵੇਂ, ਤੇ ਉਹ ਜਾਂ ਸੌਦੇ ਤੂੰ ਘਰੇ ਲੈ ਕੇ ਆਵੇਂ, ਮੈਂ ਉਹਦੇ ਵਿੱਚੋਂ ਤੂੰ ਦੋ ਚੀਜ਼ਾਂ ਭੁੱਲ ਜਾਂਦਾ ਕਈ ਵਾਰ ਵੀ ਯਾਰ ਵੀ ਨੂਣ ਲਿਆਉਣਾ ਵੀ ਭੁੱਲ ਗਿਆ ਤੇ ਦਾਲ ਲਿਆਉਣੀ ਭੁੱਲ ਗਿਆ। ਉਹ ਉੱਥੇ ਤੇਰੀ RAM corrupt ਕਰ ਗਈ, ਸਮਝ ਗਿਆ? ਵੀ ਦੋ ਚੀਜ਼ਾਂ ਤੂੰ ਭੁੱਲਿਆ ਆ, ਹਾਲਾਂਕਿ ਉਹ ਤੈਨੂੰ ਸਿਰਫ 5 ਮਿੰਟ ਪਹਿਲਾਂ ਕਹੇ ਦੀ ਸੌਦੇ ਲਿਆਉਣ ਨੂੰ, ਠੀਕ ਆ ਨਾ? ਜਿਹੜੀ ਆਪਣੀ ਸਟੋਰੇਜ ਹੁੰਦੀ ਆ, ਉਹ ਤੈਨੂੰ 20 ਸਾਲ ਪੁਰਾਣੀ ਗੱਲ ਵੀ ਯਾਦ ਹੁੰਦੀ ਆ। ਲੱਗੀ ਸਮਝ?
ਬਿਲਕੁਲ।
ਉੱਦਾਂ ਹੀ ਫੋਨ ਆ ਆਪਣਾ ਵੀ, ਕਹਿਣ ਦਾ ਮਤਲਬ ਵੀ ਫੋਨ ਦੇ ਜਿਵੇਂ ਫੋਨ ਦੇ ਵਿੱਚ ਸਟੋਰੇਜ ਹੁੰਦੀ ਆ 128 GB, 256 GB, ਉਵੇਂ ਆਪਣੀ ਜਿਹੜੀ ਸਟੋਰੇਜ ਆ 40, ਆਪਣੀ ਲਾਈਫ ਹੁਣ ਆਪਣੀ ਉਮਰ 40-45 ਸਾਲ ਦੀ ਆ, ਆਪਣੀ ਸਟੋਰੇਜ ਆ 9 ਸਾਲ 8 ਸਾਲ ਤੋਂ ਬਾਅਦ ਅਸਲੀ ਸੁਰਤੀ ਆਉਣ ਲੱਗਦੀ ਆ। ਮਤਲਬ ਕਿ ਉਹ 'ਚੋਂ 36 ਸਾਲ ਕੱਢ ਲਾ, 44 ਸਾਲ ਦੀ ਉਮਰ, 36 ਸਾਲ ਦੀ ਆਪਣੀ ਸਟੋਰੇਜ ਆ। ਹੁਣ ਤੈਨੂੰ ਕਈ ਵਾਰ 25-26 ਸਾਲ ਪੁਰਾਣੀ ਗੱਲ ਯਾਦ ਹੁੰਦੀ ਆ ਵੀ ਸੁੱਖੇ ਆਪਾਂ ਟਿਊਬਵੈੱਲ ਤੇ ਨਹਾਉਣ ਜਾਂਦੇ ਹੁੰਦੇ ਸੀ, ਆਪਾਂ ਨਹਿਰ ਤੇ ਨਹਾਉਣ ਜਾਂਦੇ ਸੀ, ਉੱਦਣ ਆਹ ਹੋਇਆ ਸੀ, ਆਪਾਂ ਨਹਿਰ 'ਚ ਛਾਲ ਮਾਰ ਕੇ ਨਾਰੀਅਲ ਕੱਢਿਆ ਸੀ। ਤੈਨੂੰ 25 ਸਾਲ ਪੁਰਾਣੀ ਗੱਲ ਯਾਦ ਆ, ਪਰ ਤੈਨੂੰ ਜਿਹੜੇ ਤੈਨੂੰ ਮੈਂ ਹੁਣ 2 ਮਿੰਟ ਪਹਿਲਾਂ ਕਿਹਾ ਵੀ ਆਹ ਸੌਦੇ ਲੈ ਕੇ ਆ ਜਾ ਕੇ, ਉਹਦੇ 'ਚੋਂ ਤੂੰ ਦੋ ਸੌਦੇ ਭੁੱਲ ਗਿਆ, ਉਹ ਤੇਰੀ RAM ਆ। ਕਹਿਣ ਦਾ ਮਤਲਬ ਵੀ ਜਿਹੜੀ ਫੋਨ ਦੇ ਮੌਕੇ ਦੇ ਮੌਕੇ ਐਪਸ ਚਲਾਉਂਦਾ ਉਹ ਜਾਂ YouTube ਤੋਂ ਚੱਕਦਾ ਵੀਡੀਓ ਚਲਾ ਰਿਹਾ।
ਸੁੱਖੇ ਬਾਈ, ਇਹਦਾ ਸੁਪਨੇ ਨਾਲ ਵੀ ਸੰਬੰਧ ਆ?
ਸੁਪਨਿਆਂ ਨਾਲ ਵੀ ਸੰਬੰਧ ਆ ਬਾਈ। ਸੁਪਨੇ ਤੇਰੇ ਦਿਮਾਗ ਨਾਲ ਲਿੰਕ ਨੇ। ਦਿਮਾਗ ਤੇਰਾ ਕਈ ਵਾਰ ਇੰਨਾ ਜ਼ਿਆਦਾ ਖੁੱਭ ਜਾ। ਹੁਣ ਮੇਰੀ ਗੱਲ ਸੁਣੋ ਯਾਰ, ਅੰਮ੍ਰਿਤ ਵੇਲਾ ਸਾਚਾ ਨਾਉ ਵਡਿਆਈਆਂ ਵਿਚਾਰ, ਬਾਣੀ ਚ ਆਉਂਦਾ ਨਾ ਇਹ, ਕਿਉਂ ਕਹਿੰਦੇ ਨੇ ਇਹ, ਇਹਦਾ ਵੀ ਕਾਰਨ ਸੁਣ ਲਾ। ਜਦ ਆਪਾਂ ਸਵੇਰੇ 4 ਵਜੇ ਉੱਠਦੇ ਹਾਂ, ਅਸਲੀ 4 ਵਜੇ ਆ ਅੰਮ੍ਰਿਤ ਵੇਲਾ, ਕੋਈ 3 ਵਜੇ ਤੋਂ ਲਾ ਲਾ ਚੱਲ। ਅੰਮ੍ਰਿਤ ਵੇਲੇ ਕੀ ਹੁੰਦਾ ਵੀ ਸਾਰੇ ਬ੍ਰਹਿਮੰਡ ਦਾ ਜਿਹੜਾ ਟ੍ਰੈਫਿਕ ਆ, ਉਹ ਸਾਰਾ ਵੀਰੇ ਰੁਕਿਆ ਹੁੰਦਾ, ਸ਼ਾਂਤ ਹੁੰਦਾ। ਪਤਾ ਨਹੀਂ ਹੁਣ ਰੱਬ ਕਿਹੜੇ ਪਲੈਨਟ ਤੇ ਬੈਠਾ, ਇਹ ਨਹੀਂ ਮੈਨੂੰ ਪਤਾ। ਜਿੱਥੇ ਵੀ ਉਹ ਅਕਾਲ ਪੁਰਖ ਦੀ ਸ਼ਕਤੀ ਬੈਠੀ ਆ, ਜਿਹਨੂੰ ਆਪਾਂ ਐਨਰਜੀ ਕਹਿੰਦੇ ਆ, ਜਿਹੜੀ ਇੱਕੇ ਚਿੰਗਾੜੀ ਆ ਜਿਹਦਾ ਬ੍ਰਹਿਮੰਡ ਉਪਜ ਹੋਇਆ, ਉਹੀ ਸ਼ਕਤੀ ਤੋਂ ਜੋਤ ਆ ਜਿਹਤੋਂ ਸਾਰਾ ਕੁਝ ਉਪਜਿਆ ਹੋਇਆ, ਐਨਰਜੀ ਬਣਦੀ ਆ, ਗਾਂਹ ਗਾਂਹ ਡਿਵਾਈਡ ਹੋ ਗਈ, ਇੱਕੇ ਜੋਤ ਤੋਂ ਬਣਿਆ ਪਿਆ। ਉਹ ਜੋਤ ਤੱਕ ਪਹੁੰਚਣ ਲਈ ਉੱਥੇ ਤੱਕ ਜਿਹੜਾ ਆਪਣਾ ਦਿਮਾਗ ਆ, ਅੰਮ੍ਰਿਤ ਵੇਲਾ ਸ਼ਾਂਤ ਹੁੰਦਾ ਪੂਰਾ, ਉਹਦੇ ਤੱਕ ਕੰਟੈਕਟ ਹੋਣ ਲਈ ਪ੍ਰੋਪਰ ਹੁੰਦਾ ਅੰਮ੍ਰਿਤ ਵੇਲਾ।
ਇੱਕ ਸਰਪੰਚ ਇਹ ਵੀ
ਅੰਮ੍ਰਿਤ ਵੇਲੇ ਤੇਰਾ ਦਿਮਾਗ ਸ਼ਾਂਤ ਹੁੰਦਾ, ਤੈਨੂੰ ਚਿੰਤਾ ਨਹੀਂ ਹੁੰਦਾ ਮੈਂ ਉਹਦਾ ਵੀ ਲੈਣਾ, ਉਹਦਾ ਵੀ ਦੇਣਾ। ਹਾਂ, ਹੁਣ ਦੱਸ।
ਇੱਕ ਇਹ ਵੀ ਕਹਿੰਦੇ ਨੇ ਸਰਪੰਚ ਬਾਬੇ ਵੀ ਸੁਬਾਹ ਸੁਬਾਹ ਜਿਹੜਾ 3 ਤੋਂ ਅੰਮ੍ਰਿਤ ਵੇਲੇ ਦਾ ਟਾਈਮ ਹੋ ਜਾਂਦਾ ਆਪਣਾ, 3 ਤੋਂ ਆਪਾਂ ਕਹਿੰਦੇ, ਵੈਸੇ ਲੋਕ 4 ਤੋਂ ਵੀ ਕਹਿੰਦੇ ਨੇ।
ਹਾਂ।
ਵੀ ਉਸ ਟਾਈਮ ਪਰ ਜਿਹੜੀਆਂ ਅਲੌਕਿਕ ਕਿਰਨਾਂ ਹੁੰਦੇ ਨੇ, ਜਿਹੜੀ ਕਿਹਾ ਜਾਂਦਾ ਹੈ ਪਰਮਾਤਮਾ ਰੂਪੀ ਪੋਜ਼ਿਟਿਵ ਕਿਰਨਾਂ, ਠੀਕ ਆ, ਉਸ ਟਾਈਮ ਇਹ ਵਾਯੂਮੰਡਲ 'ਚ ਬਹੁਤ ਬੜੇ ਲੈਵਲ ਤੇ ਹੁੰਦੀਆਂ ਨੇ।
ਬਿਲਕੁਲ।
ਜੋ ਉਸ ਟਾਈਮ ਜਿਹੜਾ ਮਤਲਬ ਦਿਮਾਗ ਇੱਕ ਰਿਲੈਕਸ ਹੋਇਆ ਹੁੰਦਾ ਇੱਕ ਤਾਂ, ਵੀ ਉਸ ਟਾਈਮ ਚਾਹੀ ਆਪਾਂ ਨੂੰ ਕਿਹਾ ਜਾਂਦਾ ਵੀ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ, ਠੀਕ ਆ, ਜੋ ਵੀ ਹੈਗਾ ਕਿਹਾ ਜਾਂਦਾ, ਵੀ ਉਸ ਟਾਈਮ ਤੁਹਾਨੂੰ ਬਹੁਤ ਜ਼ਿਆਦਾ ਪੋਜ਼ਿਟਿਵਿਟੀ, ਤਰੋ ਤਾਜ਼ਗੀ ਜਿਵੇਂ ਆਪਾਂ ਕਹਿੰਦੇ ਆ, ਉਸ ਟਾਈਮ ਐਨਰਜੀ ਮਿਲਦੀ ਹੈ।
ਪੋਜ਼ਿਟਿਵਿਟੀ, ਉਹਦਾ ਵੀ ਕਾਰਨ ਬਾਈ ਇਹ ਆ ਬਈ ਉਦੋਂ ਕੀ ਹੁੰਦਾ ਵੀ ਸਾਰਾ ਕੁਝ ਸ਼ਾਂਤ ਹੁੰਦਾ ਮਾਹੌਲ। ਤੇ ਜਦੋਂ ਸ਼ਾਂਤ ਹੁੰਦਾ, ਜਿਹੜੀ ਐਨਰਜੀ ਨਾਲ ਤੂੰ ਜੁੜਨਾ, ਉਹਦੇ ਤੱਕ ਪਹੁੰਚਣ ਲਈ ਤੇਰਾ ਦਿਮਾਗ, ਅੰਮ੍ਰਿਤ ਵੇਲਾ ਕੁਦਰਤੀ ਤੌਰ ਤੇ ਹੀ ਆ ਯਾਰ, ਜਿਹਨੂੰ ਆਪਾਂ ਕਹਿੰਦੇ ਤੜਕਾ ਲੱਗ ਗਿਆ। ਤੜਕਾ ਆਪਾਂ ਕਹਿੰਦੇ ਦਾਲ ਨੂੰ ਤੜਕਾ ਲਾ ਲਓ, ਵਧੀਆ ਬਣ ਜਾਂਦੀ ਆ। ਉਹ ਤੜਕਾ ਹੀ ਹੁੰਦਾ ਵੀ ਤੜਕੇ ਉੱਠੋ, ਤੜਕਾ ਲੱਗ ਗਿਆ, ਉਦੋਂ ਸ਼ਾਂਤ ਹੁੰਦਾ ਸਭ ਕੁਝ, ਤੇਰਾ ਦਿਮਾਗ ਵੀ ਸ਼ਾਂਤ ਹੁੰਦਾ, ਤੂੰ ਸੌਂ ਕੇ ਉੱਠਿਆ ਹੁੰਦਾ, ਤੇਰਾ ਦਿਮਾਗ ਫਰੈਸ਼ ਹੁੰਦਾ।
ਬਿਲਕੁਲ।
ਜਦੋਂ ਤੁਸੀਂ ਮੋਬਾਈਲ ਨੂੰ ਰੀਸਟਾਰਟ ਕਾਹਦੇ ਕਰਦੇ ਹੋ ਬਾਈ? ਰੀਸਟਾਰਟ ਕਰਨ ਦਾ ਇਹੀ ਕਾਰਨ ਆ ਮੋਬਾਈਲ ਨੂੰ, ਉਹ ਮੋਬਾਈਲ ਤਰੋ ਤਾਜ਼ਾ ਹੋ ਜਾਂਦਾ। ਬਸ ਉਹੀ ਚੀਜ਼ ਆ। ਉਹੀ ਥੋੜ੍ਹੀ ਯਾਰ, ਗੁਰਬਾਣੀ ਦੇ ਵਿੱਚ ਜਿਹੜਾ ਕੁਝ ਲਿਖਿਆ ਹੋਇਆ, ਤਰਕ ਨੇ ਬਾਈ ਉਹਦੇ। ਜੇ ਗੁਰਬਾਣੀ ਨੂੰ ਤੁਸੀਂ ਤਰਕਾਂ ਤੇ ਐਨ ਖਰੀ ਉਤਰਦੀ ਆ ਬਾਣੀ, ਬਾਣੀ ਨੂੰ ਕੋਈ ਚੈਲੰਜ ਨਹੀਂ ਗਾ ਤਰਕਾਂ ਤੇ।
ਨਾ, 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 ਨਾ।
ਠੀਕ ਆ ਨਾ? ਅੱਛਾ, ਦੂਜੀ ਗੱਲ ਜਿਹੜੀ ਤੂੰ ਪਹਿਲਾਂ ਕਰਦਾ ਸੀ ਕਿ ਉਹਨੂੰ ਡੇਜਾ ਵੂ ਕਹਿੰਦੇ ਨੇ ਇੰਗਲਿਸ਼ 'ਚ। ਤੈਨੂੰ ਐਂ ਆ ਵੀ ਜਿਵੇਂ ਆਹ ਸੀ ਨਾ, ਤੈਨੂੰ ਸਕਿੰਟ ਦਾ ਹਜ਼ਾਰਵਾਂ ਹਿੱਸਾ ਆ ਕੇ ਤੈਨੂੰ ਥੋੜ੍ਹੀ ਸੁਰਤੀ ਆਉਂਦੀ ਵੀ ਆਹ ਚੀਜ਼ ਮੈਂ ਕਿਤੇ ਪਹਿਲਾਂ ਵੀ ਦੇਖੀ ਆ।
ਉਹਦੇ ਵਿੱਚ ਮੈਂ ਕਰੈਕਸ਼ਨ ਕਰਦਾ ਆਪਣੇ ਕੁਐਸਚਨ 'ਚ।
ਹਾਂ।
ਉਹਦੇ ਵਿੱਚ ਇੱਕ ਇਹ ਗੱਲ ਕਹੀ ਗਈ ਆ, ਉਹ ਆਪਣੇ ਕਈ ਗ੍ਰੰਥਾਂ 'ਚ ਵੀ ਆ ਰਹੀ ਆ।
ਹਾਂ। ਹਾਂ।
ਠੀਕ ਆ।
ਹਾਂ।
ਇਹ ਗੱਲ ਕਹੀ ਗਈ ਆ ਵੀ ਇਹ ਜਿਹੜਾ ਬ੍ਰਹਮੰਡ ਆ, ਇਹਦਾ ਪਾਰ ਨਹੀਂ ਪਾਇਆ ਕਿਸੇ ਨੇ।
ਹਾਂ।
ਠੀਕ ਆ। ਵੀ ਅਲੱਗ-ਅਲੱਗ ਯੂਨੀਵਰਸ ਨੇ ਜਿਹੜੇ।
ਹਾਂ, ਹੈਗੇ ਨੇ ਪੈਰਲਲ।
ਵੀ ਇਹ ਪੈਰਲਲ ਯੂਨੀਵਰਸ ਕਹਿ ਦਿੰਦੇ ਆਪਾਂ ਜੀ। ਵੀ ਸੱਤ ਯੂਨੀਵਰਸ, ਮਤਲਬ ਇੱਕੋ ਇਨਸਾਨ ਦੇ, ਸੱਤ ਮਤਲਬ ਉਹ ਨੇ ਰੂਪ ਸਰੂਪ ਕਹਿ ਸਕਦੇ
ਹਾਂ, ਉਹ ਤਾਂ ਸੱਤ ਤਾਂ ਕਹਿੰਦੇ ਨੇ ਸ਼ਕਲਾਂ ਇੱਕੋ ਜਿਹੀਆਂ ਹੁੰਦੀਆਂ ਨੇ ਲਗਭਗ, ਉਹ ਤਾਂ ਹੋ ਗਿਆ ਪ੍ਰਿਥਵੀ ਤੇ ਹੀ।
ਉਹ ਕੀ ਕਹਿੰਦੇ ਨੇ?
ਉਹ ਤਾਂ ਹੋ ਗਿਆ ਪ੍ਰਿਥਵੀ ਤੇ ਹੀ, ਕਹਿੰਦੇ ਸ਼ਕਲਾਂ ਮਿਲਦੀਆਂ, ਸ਼ਕਲਾਂ ਮਿਲਣਾ ਕੁਝ ਹੋਰ ਆ।
ਉਹ ਕਹਿੰਦੇ ਨੇ ਵੀ ਇੱਥੇ ਜਿਹੜਾ ਸਰਪੰਚ ਬੈਠਾ ਗੱਲ ਕਰ ਰਿਹਾ ਇਸ ਟਾਈਮ, ਹਾਂ, ਪੈਰਲਲ ਯੂਨੀਵਰਸ।
ਵੀ ਧਰਤੀ ਵਰਗੀਆਂ ਹੋਰ ਧਰਤੀਆਂ ਹੋਰ ਨੇ।
ਵੀ ਉਹ ਕਈ ਵਾਰ ਕੀ ਹੁੰਦਾ, ਕਹਿੰਦੇ ਜਾਂ ਤਾਂ ਇਹ ਸਰਪੰਚ ਨੇ ਕੋਈ ਉਹ ਕੰਮ ਕੀਤਾ ਹੋਇਆ ਜਿਹੜਾ ਉਹਨੂੰ ਉੱਥੇ ਮਹਿਸੂਸ ਹੁੰਦਾ ਉਹ ਕਦੇ ਕਦੇ।
ਉੱਥੇ ਗੋਲਡੀ।
ਕਈ ਵਾਰ ਉਹਨੇ ਜੋ ਕੀਤਾ ਉੱਥੇ, ਉਹ ਆਪਾਂ ਨੂੰ ਐਂ ਲੱਗੂ ਵੀ ਇਹ ਸਾਲਾ ਮੈਂ ਕਦੇ ਕੀਤਾ ਇਹ।
ਬਿਲਕੁਲ ਐਂ ਹੁੰਦਾ, ਸੁਣ ਲਾ ਗੱਲ।
ਸੁਪਨਾ ਵੀ ਐਂ ਆ।
ਸੁਣ ਲਾ ਗੱਲ, ਜਿੱਥੇ ਤੱਕ ਮੈਂ ਪੜ੍ਹਿਆ ਹੋਇਆ ਇਹ, ਜਿੱਥੇ ਤੱਕ ਮੈਂ ਪੜ੍ਹਿਆ ਹੋਇਆ ਸੁਣ ਤਾਂ ਲੈ, ਜਿੱਥੇ ਤੱਕ ਮੈਂ ਪੜ੍ਹਿਆ ਹੋਇਆ, ਕਹਿੰਦੇ ਐਂ ਹੁੰਦਾ ਇਹ, ਜਿਹੜਾ ਇਸ ਪਲੈਨਟ ਤੇ ਗੋਲਡੀ ਆ ਜਾਂ ਸੁੱਖਾ, ਇਹ ਇੱਥੇ ਹੈਗਾ 40 ਸਾਲ ਦਾ, 45 ਸਾਲ ਦਾ।
ਜਿਹਨੂੰ ਆਪਾਂ ਧਿਆਨ ਕਰਕੇ ਕਹਿੰਦੇ ਆ ਬਾਬਾ।
ਕਈ ਵਾਰ ਕਿਸੇ ਜਿੱਥੇ ਆਪਣੀ ਜਾ ਕੇ ਸੁਰਤੀ ਜੁੜ ਜਾਂਦੀ ਆ, ਉਹ ਉੱਥੇ ਜਿਹੜਾ ਪੈਰਲਲ ਯੂਨੀਵਰਸ ਆ, ਯੂਨੀਵਰਸ ਆਪਣੇ, ਉੱਥੇ ਗੋਲਡੀ ਜਾਂ ਸੁੱਖਾ ਹੋ ਸਕਦਾ ਵੀ 8 ਸਾਲ ਦਾ ਹੋਵੇ ਜਾਂ ਉੱਥੇ 66 ਸਾਲ ਦਾ ਹੋਵੇ। ਜਦੋਂ ਉਹਦੇ ਨਾਲ ਜਾ ਕੇ ਜੁੜ ਗਈ 66 ਸਾਲ ਨਾਲ, ਕਈ ਵਾਰ ਤੈਨੂੰ ਫਿਊਚਰ ਦੀ ਗੱਲ ਵੀ ਪਤਾ ਲੱਗ ਜਾਂਦੀ ਹੈ, ਕਿਉਂਕਿ ਲਾਈਫ ਤੇ ਇਹੀ ਚੱਲ ਰਹੀ ਹੁੰਦੀ ਆ। ਕਿਤੇ ਤੂੰ ਵੱਡਾ ਹੁੰਦਾ, ਕਿਤੇ ਛੋਟਾ ਹੁੰਦਾ, ਕਿਤੇ ਹਲੇ ਤੇਰਾ ਜਨਮ ਹੋਣਾ ਹੁੰਦਾ, ਕਿਤੇ ਹੋ ਗਿਆ ਹੁੰਦਾ, ਕਿਤੇ ਤੂੰ ਮਰ ਚੁੱਕਿਆ ਹੁੰਦਾ।
ਬਿਲਕੁਲ, ਬਿਲਕੁਲ।
ਜਾਣੀ ਇਹ ਪੈਰਲਲ ਯੂਨੀਵਰਸ ਪੋਸੀਬਲ ਨੇ ਤੇ ਮੇਰੇ ਖਿਆਲ ਨਾਲ ਐਗਜ਼ਿਸਟ ਕਰਦੇ ਨੇ। ਬਾਕੀ ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ ਤਾਂ ਬਾਣੀ 'ਚ ਵੀ ਲਿਖਿਆ ਹੋਇਆ।
ਉਹ ਤਾਂ ਆਪਣੇ ਧਾਰਮਿਕ ਗ੍ਰੰਥ ਕਹਿੰਦੇ ਹੀ ਨੇ, ਆਪਾਂ ਉਹਦਾ ਅਮਲ ਕਰਦੇ ਆ, ਮੰਨਦੇ ਵੀ ਆ।
ਇਹ ਆਮ ਕਹਿੰਦੇ ਨੇ ਇਹਨੂੰ, ਆਪਣੀ ਜਿਹੜੀ ਜ਼ਿੰਦਗੀ ਆ, ਲਾਈਫ ਆ, ਧਰਤੀ, ਇਹ 3 ਡਾਇਮੈਂਸ਼ਨਲ ਆ, 3D life ਆ।
ਬਿਲਕੁਲ।
3 ਡਾਇਮੈਂਸ਼ਨ, ਪਹਿਲੀ ਡਾਇਮੈਂਸ਼ਨ ਤਾਂ ਆ ਗਈ ਅੱਗੇ ਪਿੱਛੇ ਬਸ। ਦੂਜੀ ਆ ਗਈ ਦਾਏਂ ਬਾਏਂ, ਉੱਪਰ ਥੱਲੇ। ਠੀਕ ਆ ਜੀ। ਤੇ ਤੀਜੀ ਆ ਗਈ ਆਪਣੇ ਸਮਾਂ, ਤੀਜੀ ਆ ਗਈ ਡਾਇਮੈਂਸ਼ਨ ਸਮਾਂ।
ਬਿਲਕੁਲ।
ਠੀਕ ਆ। ਚੌਥੀ ਡਾਇਮੈਂਸ਼ਨ ਦੇ ਵਿੱਚ ਹੈਗੀ ਜ਼ਰੂਰ ਆ, ਪਰ ਆਪਾਂ ਜਾ ਨਹੀਂ ਸਕਦੇ ਸਮੇਂ 'ਚ ਪਾਰ ਪਾਉਣਾ।
ਬਿਲਕੁਲ।
ਸਮੇਂ ਨੇ ਸਿਰਫ 60 ਸਕਿੰਟ, 60 ਸਕਿੰਟ ਹੀ ਤੁਰਨਾ।
ਬਿਲਕੁਲ।
ਸਮੇਂ ਦੇ ਵਿੱਚ ਪਾਰ ਆਪਾਂ ਉਦੋਂ ਪਾ ਸਕਦੇ ਹਾਂ ਜੇ ਜਿਹੜੀ ਐਲਬਰਟ ਆਇਨਸਟਾਈਨ ਦੀ ਥਿਊਰੀ ਆ ਰਿਲੇਟਿਵਿਟੀ ਦੀ, ਉਹ ਇਹ ਕਹਿੰਦਾ ਵੀ ਜੇ ਤੁਹਾਡੀ ਸਪੀਡ ਲਾਈਟ ਤੋਂ ਜ਼ਿਆਦਾ, ਰੌਸ਼ਨੀ ਤੋਂ ਜ਼ਿਆਦਾ, ਤਾਂ ਤੁਸੀਂ ਸਮੇਂ 'ਚ ਅੱਗੇ ਪਿੱਛੇ ਜਾ ਸਕਦੇ ਹੋ।
ਇਸੇ ਲੈਵਲ ਤੇ ਰਸ਼ੀਆ ਜੋ ਉਹ ਕਰਨ ਲੱਗਿਆ ਸੀਗਾ, ਰਸ਼ੀਆ ਐਕਸਪੈਰੀਮੈਂਟ ਸੀ ਕਰਨ ਲੱਗਿਆ ਧਰਤੀ ਦੇ ਬੋਰਿੰਗ ਦਾ।
ਉਹਦਾ ਹੋਲ ਕਰਦੇ ਸੀ।
ਹੋਲ ਕਰਨ ਲੱਗੇ ਸੀ ਨਾ, ਐਕਸਪੈਰੀਮੈਂਟ ਹੋ ਰਿਹਾ ਸੀ ਉਹ।
ਉਹ ਤਾਂ ਇਹ
ਦੁਨੀਆ ਦਾ 12 ਕਿਲੋਮੀਟਰ ਸਭ ਤੋਂ ਲੰਬਾ ਡੂੰਘਾਈ ਤੇ ਬੋਰ ਗਿਆ ਗਿਆ, 12 ਕਿਲੋਮੀਟਰ ਰੁਕੇ ਨੇ। ਉਹ ਡਰਿਲ ਗਰਮ ਹੋ ਕੇ ਜ਼ਿਆਦਾ ਖਰਾਬ ਹੋਈ ਗਈ।
ਉਹ ਕਹਿੰਦੇ ਉਹ ਤਾਂ ਇਸ ਕਰਕੇ ਕਰ ਰਹੇ ਸੀ, ਉਹ ਕਹਿੰਦੇ ਵੀ ਮੰਨ ਲਾ ਵੀ ਹੁਣ ਜਿਵੇਂ ਧਰਤੀ ਗੋਲ ਆ, ਵੀ ਬਿਲਕੁਲ ਇੰਡੀਆ ਤੇ ਅਮਰੀਕਾ ਆਪੋਜ਼ਿਟ ਨੇ ਇੱਕ ਦੂਜੇ ਦੇ।
ਉੱਥੇ। ਹਾਂ, ਉਹ ਕਹਿੰਦੇ ਵੀ ਆਪਾਂ ਅਸਮਾਨ 'ਚ ਜਾ ਰਹੇ ਹਾਂ, ਵੀ ਆਪਾਂ ਨਾ ਸਮੁੰਦਰ ਚੈੱਕ ਕਰ ਰਹੇ ਹਾਂ, 5% ਸਮੁੰਦਰ ਆਪਾਂ ਅੱਜ ਤੱਕ ਦੇਖਿਆ ਕੁੱਲ ਦੁਨੀਆ ਦਾ।
ਕਹਿੰਦੇ ਜੇ ਗੋਲ ਆ ਧਰਤੀ, ਜੇ ਇੰਡੀਆ 'ਚ ਹੀ ਹੋਲ ਕਰਾਂਗੇ ਤਾਂ ਅਮਰੀਕਾ ਜਾ ਕੇ ਨਿਕਲੂ।
ਕਹਿ ਸਕਦੇ।
ਜਿਹੜਾ ਅਸਲੀ ਤਰਕ ਆ।
ਬਿਲਕੁਲ ਹੈਗਾ।
ਨਿਕਲੂ ਤਾਂ ਇਦਾਂ ਹੀ, ਪਰ ਐਡੀ ਵੱਡੀ ਡਰਿਲਿੰਗ ਮਸ਼ੀਨ ਹੀ ਨਹੀਂ ਬਣੀ ਵੀ ਜਿਹਨੂੰ ਪਾਰ ਪਾ ਲੂ।
ਬਿਲਕੁਲ ਹੈਗਾ। ਇਹ ਰਾਵਣ, ਇਹ
ਚਾਰ ਤਾਂ ਕੋਰ ਨੇ ਧਰਤੀ ਦੇ।
ਇਹ ਬਾਲੀ ਬਾਰੇ ਵੀ ਕਿਹਾ ਗਿਆ, ਜੋ ਉਹ ਬਾਲੀ ਹੁੰਦਾ ਸੀ ਆਪਣੇ ਨਾ, ਨਾ, ਨਾ।
ਸੁਗਰੀਵ ਵਾਲਾ? ਰਾਜਾ ਬਲੀ?
ਜਿਨ੍ਹਾਂ ਨੂੰ ਰਾਜਾ ਬਲੀ। ਰਾਜਾ ਬਲੀ, ਰਾਜਾ ਬਲੀ ਬਾਰੇ ਵੀ ਕਿਹਾ ਗਿਆ ਵੀ ਹਾਂ, ਜੋ ਰਾਜਾ ਬਲੀ ਦਾ ਜੋ ਪਤਾਲ ਦਾ ਰਾਜ ਮਿਲਿਆ ਸੀ ਉਸ ਟਾਈਮ ਭਗਵਾਨ ਵੱਲੋਂ, ਤਾਂ ਉਹ ਮਤਲਬ ਪਤਾਲ ਇਹ ਧੁਰਾ ਅਮਰੀਕਾ ਹੀ ਵੱਜਦਾ ਹੈ।
ਉਹ ਤਾਂ ਪਤਾ ਹੀ ਆ।
ਵੀ ਇਹ ਤਾਂ ਹੀ ਰਾਜ ਕਰ ਰਹੇ ਆ।
ਇਹ ਬਾਈ, ਇਹ ਅਮਰੀਕਾ ਬਾਈ।
ਇਹ ਬਚਨ ਹੋਏ
ਹੋ ਸਕਦਾ ਵੀ ਹਾਂ, ਕਿਉਂਕਿ ਆਪੋਜ਼ਿਟ ਹੈ ਧਰਤੀ ਦੇ ਬਿਲਕੁਲ।
ਇਹ ਸ਼੍ਰੀ ਕ੍ਰਿਸ਼ਨ ਵੱਲੋਂ ਬਕਾਇਦਾ ਉਹਨਾਂ ਨੂੰ ਉਚਾਰਨ ਇਹ, ਉਹ ਉਹਨਾਂ ਨੂੰ ਬਚਨ ਹੋਏ ਨੇ, ਉਹ ਤਾਂ ਹੀ ਰਾਜ ਕਰ ਰਹੇ ਨੇ
ਜੇ ਤੂੰ ਇਹਨੂੰ ਤਰਕ ਦੇ ਹਿਸਾਬ ਨਾਲ ਗਿਣਦਾ ਤਾਂ ਬਿਲਕੁਲ ਇੰਡੀਆ ਦੇ ਥੱਲੇ ਜਾ ਕੇ ਆਪੋਜ਼ਿਟ, ਜਮਾਂ ਥੱਲੇ ਜਾ ਕੇ ਅਮਰੀਕਾ।
ਠੀਕ ਆ।
ਪਰ ਜੇ ਅਮਰੀਕਾ 'ਚੋਂ ਤੁਸੀਂ ਗਲੀ ਕੱਢੋਗੇ, ਕੋਈ ਜ਼ਰੂਰੀ ਨਹੀਂ ਵੀ ਇੰਡੀਆ ਜਾਊ, ਕਿਉਂਕਿ ਅਮਰੀਕਾ ਚੌੜਾ ਵੱਧ ਆ ਐਸ ਲੋਟ ਨੂੰ ਐ, ਇੰਡੀਆ ਐਸ ਲੋਟ ਨੂੰ ਐ ਆ।
ਜਾਣੀ ਆਪਣੇ ਗ੍ਰੰਥ ਵੀ ਦੱਸਿਆ ਗਿਆ ਹੈ ਭਗਵਾਨ ਵੱਲੋਂ ਇਹ ਚੀਜ਼ ਵੀ ਇੱਕਣ ਆ ਇਹ।
ਜਾਣੀ ਕਹਿੰਦੇ ਡਾਇਮੈਂਸ਼ਨਾਂ ਹੁੰਦੀਆਂ ਨੇ, ਮੈਂ ਤਾਂ ਤੈਨੂੰ ਆਪਣੀ 3D life ਬਾਰੇ ਦੱਸਿਆ, ਆਪਣੀ ਧਰਤੀ 3D ਆ, ਤਿੰਨ ਡਾਇਮੈਂਸ਼ਨਾਂ ਨੇ, ਚੌਥੀ 'ਚ ਆਪਾਂ ਪਾਰ ਨਹੀਂ ਪਾ ਸਕਦੇ।
ਰਾਜੇ ਬਲੀ ਨੂੰ ਬਚਨ ਸੀ।
ਕਹਿੰਦੇ 10ਵੀਂ ਡਾਇਮੈਂਸ਼ਨ ਜਾ ਕੇ ਰੱਬ ਰਹਿੰਦਾ, ਭਗਵਾਨ ਜਿਹਨੂੰ ਕਹਿੰਦੇ ਆ। 10ਵੀਂ ਡਾਇਮੈਂਸ਼ਨ ਆ ਉਹ। ਚੌਥੀ ਡਾਇਮੈਂਸ਼ਨ ਆ ਗਈ ਟਾਈਮ ਦੀ, ਪੰਜਵੀਂ ਆ ਗਈ ਸਮੇਂ 'ਚ ਅੱਗੇ ਪਿੱਛੇ ਵੀ ਜਾਣਾ ਤੇ ਪੈਰਲਲ ਯੂਨੀਵਰਸ 'ਚ ਵੀ ਜਾ ਸਕਦੇ ਆ। ਛੇਵੇਂ 'ਚ ਜਾ ਕੇ ਡਾਇਮੈਂਸ਼ਨ ਆ ਜਿਹੜੀ, ਉੱਥੇ ਜਾ ਕੇ ਤੂੰ ਜਿਹੜਾ ਪੈਰਲਲ ਯੂਨੀਵਰਸਿਟੀ ਗੋਲਡੀ ਆ, ਉਹਨੂੰ ਜਾ ਕੇ ਤੂੰ ਉਹਦੀ ਲਾਈਫ ਵੀ ਜਿਉ ਸਕਦਾ, ਠੀਕ ਹੈ ਨਾ? ਸੱਤਵਾਂ ਆ ਗਿਆ, ਗਾਂਹ ਗਾਂਹ ਇਦਾਂ ਹੀ ਪੈਰਲਲ ਹੋਰ ਯੂਨੀਵਰਸ ਨੇ, ਉੱਥੇ ਜਾ ਕੇ ਕਹਿੰਦੇ ਸ਼ਿਵ ਜੀ ਭਗਵਾਨ ਨੇ ਉਹ। ਅੱਛਾ, ਹੋਰ ਸੁਣ ਲਓ, ਪਤਾ ਹੀ ਨਹੀਂ ਲੱਖਾਂ ਕਰੋੜਾਂ ਹੀ ਬ੍ਰਹਿਮੰਡ ਨੇ ਇੱਥੇ। ਇੱਕ ਯੂਨੀਵਰਸ ਨਹੀਂ।
ਨਾ, ਨਾ।
ਦੇਖੋ, ਪਹਿਲਾਂ ਤਾਂ ਇੱਕ ਰੇਤ ਦਾ ਕਣ ਹੋ ਗਿਆ, ਉਦੋਂ ਬਾਅਦ ਧਰਤੀ ਹੋ ਗਈ। ਠੀਕ ਆ ਨਾ? ਧਰਤੀ ਤੋਂ ਬਾਅਦ ਸੂਰਜ ਹੋ ਗਿਆ ਤੇ ਸੂਰਜ ਆਲੇ ਦੁਆਲੇ ਆਪਣੇ ਅੱਠ ਪਲੈਨਟ ਘੁੰਮਦੇ ਨੇ, ਤਾਂ ਉਹਨਾਂ ਦੇ ਆਲੇ ਦੁਆਲੇ ਉਹਨਾਂ ਦੀਆਂ ਸੈਟਲਾਈਟਾਂ ਘੁੰਮਦੀਆਂ ਨੇ। ਅੱਛਾ, ਇਹ ਸੂਰਜ ਦੇ ਆਪਣੇ ਪਲੈਨਟ ਸੋਲਰ ਸਿਸਟਮ ਹੈਗਾ ਮਿਲਕੀ ਵੇ ਗੈਲੈਕਸੀ ਦੇ ਵਿੱਚ। ਮਿਲਕੀ ਵੇ ਗੈਲੈਕਸੀ ਵਰਗੀਆਂ ਗੈਲੈਕਸੀਆਂ ਆਪਣੇ ਬ੍ਰਹਿਮੰਡ 'ਚ ਪਤਾ ਨਹੀਂ ਅਰਬਾਂ ਨੇ ਕਹਿੰਦੇ। ਅੱਛਾ, ਇਹੋ ਜਿਹੇ ਬ੍ਰਹਿਮੰਡ ਹੋਰ ਪਤਾ ਨਹੀਂ ਕਿੰਨੇ ਕਿੰਨੇ। ਹਰੇਕ ਬ੍ਰਹਿਮੰਡ ਦਾ ਕਹਿੰਦੇ ਇੱਕ ਬ੍ਰਹਮਾ ਹੁੰਦਾ।
ਬਿਲਕੁਲ, ਖਰਬਾਂ ਨੇ।
ਤੇ ਬ੍ਰਹਮਾ ਜੀ ਦਾ ਇੱਕ ਦਿਨ ਇੱਕ ਰਾਤ ਆਪਣੇ ਚਾਰ ਯੁੱਗਾਂ ਦੇ ਬਰਾਬਰ ਆ।
ਬਿਲਕੁਲ।
ਬੇਅੰਤ ਆ ਬਾਈ ਕੰਮ।
ਹਾਂ, ਕਹਿੰਦੇ ਰੱਬ ਰੋਜ਼ ਇੱਕ ਧਰਤੀ ਬਣਾਉਂਦਾ, ਰੋਜ਼ ਮਿਟਾਉਂਦਾ, ਐ ਸਲੇਟ, ਹਾਂ, ਸਕਿੰਟਾਂ 'ਚ।
ਐਂ ਚੱਲਦਾ।
ਐਂ ਕਹਿੰਦੇ ਧਰਤੀ ਸਲੇਟ ਤੇ ਬਣਾਉਂਦਾ, ਐਂ ਢਾਹ ਦਿੰਦਾ, ਯਾਨੀ ਉਨੀ ਤਬਾਹ ਹੁੰਦੀਆਂ ਧਰਤੀਆਂ, ਉਨੀ ਬਣਦੀਆਂ ਨੇ। ਹਾਂ, ਠੀਕ ਆ ਕਿ ਨਹੀਂ? ਸਹਸ 18 ਕਹਿਨ ਕਤੇਬਾ।
ਤਾਰੇ ਚਮਕਦੇ ਨੇ, ਕਚਰਾ ਬਹੁਤ ਹੈ ਇਹ।
ਹੁਣ ਤਾਂ ਜੀ ਸਹਸ 18 ਕਹਿਨ ਕਤੇਬਾ ਅਸੂਲ ਇੱਕ ਧਾਤ। ਠੀਕ ਹੈ ਕਿ ਨਹੀਂ? ਪਰ ਗੁਰਬਾਣੀ ਕਹਿੰਦੀ ਹੈ, ਲੱਖ ਅਗਾਸਾਂ ਲੱਖ ਪਤਾਲ। ਸਹਸ 18 ਕਹਿਨ ਕਤੇਬਾ ਅਸੂਲ ਇੱਕ ਧਾਤ। ਕਈ ਕਿਤਾਬਾਂ ਇਹ ਕਹਿੰਦੀਆਂ ਨੇ, ਜੇ 18 ਕਿਤਾਬਾਂ ਨੇ ਹੋਰ ਧਰਮਾਂ ਦੀਆਂ ਸਾਰੀਆਂ ਮਿਲਾ ਕੇ, ਉਹ ਕਹਿੰਦੀਆਂ ਨੇ ਵੀ 18,000 ਟੋਟਲ ਖੰਡ ਆ, ਜਿਹਨੂੰ ਬ੍ਰਹਿਮੰਡ ਕਹਿੰਦੇ ਨੇ। ਪਰ ਬਾਣੀ ਕਹਿੰਦੀ ਆ ਪਤਾ ਨਹੀਂ ਲੱਖ ਅਗਾਸਾਂ ਲੱਖ ਪਤਾਲ ਆ।
ਲੱਖ, ਬਿਲਕੁਲ, ਬਿਲਕੁਲ ਹੈਗਾ, ਬਿਲਕੁਲ ਹੈਗਾ।
ਠੀਕ ਆ ਕਿ ਨਹੀਂ?
ਬਿਲਕੁਲ ਹੈਗਾ।
ਉਹ ਚੱਕਰ ਆਗਾ, ਜਾਣੀ ਜੇ ਤੁਸੀਂ ਉਹ ਹਿਸਾਬ ਨਾਲ ਸੋਚਦੇ ਹੋ, ਫਿਰ ਤਾਂ ਮੇਰੀ ਮੇਰੀ ਕਰਨ ਦਾ ਫਾਇਦਾ ਹੀ ਨਹੀਂ ਕੋਈ ਬਾਈ ਜੀ।
ਬਿਲਕੁਲ ਨਹੀਂ ਹੈਗਾ।
ਕਿਉਂਕਿ ਜੇ ਤੁਸੀਂ ਬ੍ਰਹਿਮੰਡ ਜਾ ਕੇ ਧਰਤੀ ਦੀ ਔਕਾਤ ਦੇਖੋ, ਆਪਣੇ ਸੋਲਰ ਸਿਸਟਮ ਤੋਂ ਬਾਹਰ ਜਾ ਕੇ ਤਾਂ ਧਰਤੀ ਤੁਹਾਨੂੰ ਕਿਣਕਾ, ਲੂਣ ਦਾ ਕਿਣਕਾ ਵੀ ਨਹੀਂ ਦਿਖਦੀ ਵੀ ਨਹੀਂ।
ਬਿੰਦੂ ਇੱਕ।
ਤੇ ਆਪਣੀ ਗੈਲੈਕਸੀ ਦੇ ਵਿੱਚ, ਆਪਣੀ ਗੈਲੈਕਸੀ ਐਡੀ ਵੱਡੀ ਆ ਬਾਈ ਜੀ, ਜਿਹਨੂੰ ਆਕਾਸ਼ ਗੰਗਾ ਕਹਿੰਦੇ ਹੋ, ਮਿਲਕੀ ਵੇ। ਜੇ ਇੱਧਰੋਂ ਇਹਦੇ ਟਾਰਚ ਮਾਰੇ ਤਾਂ ਪਰਲੇ ਪਾਸੇ ਟਾਰਚ ਦੀ ਰੋਸ਼ਨੀ ਪਹੁੰਚਣ ਨੂੰ 1.25 ਲੱਖ ਸਾਲ ਲੱਗ ਜਾਣਗੇ।
ਬਿਲਕੁਲ, ਬਿਲਕੁਲ।
1.25 ਲੱਖ ਸਾਲ ਦੇ ਵਿੱਚ ਤਾਂ ਰੋਸ਼ਨੀ ਰੋਸ਼ਨੀ ਕ੍ਰਾਸ ਕਰ, ਮਤਲਬ ਕਹਿਣਾ ਆਪਣੀ ਗੈਲੈਕਸੀ ਇੰਨੀ ਚੌੜੀ ਆ, 1.25 ਲੱਖ ਪ੍ਰਕਾਸ਼ ਵਰਸ਼ ਚੌੜੀ ਆ ਆਪਣੀ ਗੈਲੈਕਸੀ।
ਬਿਲਕੁਲ।
ਮਿਲਕੀ ਵੇ।
ਉਸ ਤੋਂ ਵੀ ਜ਼ਿਆਦਾ ਹੋ ਸਕਦੀ ਹੈ, ਜਿੰਨੀ ਕੁ ਰਿਸਰਚ ਕੀਤੀ ਹੈ, ਉਸ ਤੋਂ ਪਤਾ ਲੱਗਿਆ।
ਕਿਉਂਕਿ ਕਿਲੋਮੀਟਰ ਹੀ ਨਾ ਨਾਪਿਆ ਜਾਂਦਾ, ਫਿਰ ਕਿਲੋਮੀਟਰ ਦਾ ਆਪਾਂ ਸੂਰਜ ਨਾਪ ਲਾਂਗੇ, ਮੰਗਲ ਨਾਪ ਲਾਂਗੇ।
ਪ੍ਰਕਾਸ਼ ਵਰ੍ਹਾ ਪੈ ਜਾਂਦਾ।
ਹੁਣ ਸੂਰਜ ਆਪਣੇ ਤੋਂ 15 ਕਰੋੜ 80 ਲੱਖ ਕਿਲੋਮੀਟਰ ਦੂਰ ਆ। ਉਸ ਤੋਂ ਬਾਅਦ ਜਿਹੜੇ ਤਾਰੇ ਨੇ, ਉਹ ਤਾਂ ਫਿਰ ਪ੍ਰਕਾਸ਼ ਵਰਸ਼ਾਂ 'ਚ ਮਿਣੇ ਜਾਂਦੇ ਨੇ। ਸਮਝ ਗਏ?
ਲਾਈਟ ਦੀ ਸਪੀਡ ਨਾਲ ਮੰਨਿਆ ਜਾਂਦਾ।
ਹਾਂ, ਕਹਿੰਦੇ ਜੇ ਆਪਣੀ ਆਕਾਸ਼ ਗੰਗਾ ਤੋਂ ਬਾਹਰ ਜਾ ਕੇ ਤੂੰ ਕਿਸੇ ਟੈਲੀਸਕੋਪ ਨਾਲ ਧਰਤੀ ਤੇ ਦੇਖੇਂ ਤਾਂ ਤੈਨੂੰ ਡਾਇਨਾਸੌਰ ਫਿਰਦੇ ਦਿਖਣਗੇ। ਕਿਉਂਕਿ ਜਿਹੜਾ ਆਪਾਂ ਆਕਾਸ਼ 'ਚ ਅੱਜ ਤਾਰਾ ਦਿਖ ਰਿਹਾ, ਉਹ ਤਾਰਾ ਅੱਜ ਦਾ ਥੋੜ੍ਹੀ ਆ ਯਾਰ।
ਮਰਿਆ ਹੁੰਦਾ।
ਉਹ ਤਾਂ ਤੈਨੂੰ ਰੌਸ਼ਨੀ ਪਹੁੰਚਣ ਨੂੰ ਹੀ ਇੰਨਾ ਟਾਈਮ ਲੱਗ ਗਿਆ। ਉਹ ਤਾਰਾ ਤਾਂ ਅਰਬਾਂ ਕਰੋੜਾਂ ਸਾਲ ਪਹਿਲਾਂ ਦਾ ਕਹਿੰਦੇ। ਉਵੇਂ ਹੀ ਇਹ ਜਾ ਕੇ ਦੂਰੋਂ ਆਪਾਂ ਕਿਤੋਂ ਜਾ ਕੇ ਦੇਖਾਂਗੇ ਤਾਂ ਧਰਤੀ ਦੇ ਡਾਇਨਾਸੌਰ ਫਿਰਦੇ ਦੇਖਣਗੇ।
ਜਦ ਤੱਕ ਤਾਂ ਉਹ ਖਤਮ ਵੀ ਹੋ ਗਿਆ ਹੁੰਦਾ।
ਹਾਂ, ਜਦ ਤੱਕ ਤਾਂ ਉਹ ਖਤਮ ਵੀ ਹੋ ਚੁੱਕਿਆ ਨਾ, ਜਦ ਨੂੰ ਆਪਣੇ ਤੱਕ ਲਾਈਟ ਪਹੁੰਚਦੀ ਉਹਦੀ। ਯਾਨੀ ਯਾਰ ਇਹ ਬੇਅੰਤ ਟੌਪਿਕ ਹੈ, ਇਹਦੇ ਤੇ ਤੁਸੀਂ ਕਰ ਹੀ ਨਹੀਂ ਸਕਦੇ। ਆਪਣਾ ਮਸਲਾ ਸ਼ੁਰੂ ਹੋਇਆ ਸੀ RAM ਤੇ ਸਟੋਰੇਜ ਤੋਂ, ਠੀਕ ਆ ਕਿ ਨਹੀਂ? ਜਿਹੜੀ ਤਾਂ ਆਪਾਂ ਛੋਟੀ ਛੋਟੀ ਆਪਣੀ ਸੋਚ ਆ ਬਈ, ਉੱਥੇ ਆਪਾਂ ਮੋਟਰ ਤੇ ਜਾਣਾ, ਮਿਰਚਾਂ ਤੋੜਨੀਆਂ ਨੇ, ਸਬਜ਼ੀ ਤੋੜਨੀ ਆ, ਆਪਾਂ ਇੱਕ ਅੱਧੀ ਚੀਜ਼ ਭੁੱਲੇ ਆਉਂਦੇ ਆ, ਉਹ ਆਪਣੀ RAM corrupt ਹੋ ਜਾਂਦੀ ਆ। ਜਿਹੜੀ ਤੈਨੂੰ 20 ਸਾਲ ਪਹਿਲਾਂ ਦੀ ਗੱਲ ਯਾਦ ਆ, ਉਹ ਤੇਰੀ ਸਟੋਰੇਜ ਆ ਬਸ। ਸਿੱਧੀ ਜਿਹੀ ਗੱਲ ਆ। ਦਿਮਾਗ ਦੇ ਫੋਲਡਰ ਵੀ ਉਦੋਂ ਖੁੱਲ੍ਹਦੇ ਨੇ ਜਦੋਂ ਤੁਸੀਂ ਪ੍ਰੋਪਰ ਤਰੀਕੇ ਨਾਲ ਗੁਰਬਾਣੀ ਨਾਲ ਜੁੜ ਜਾਂਦੇ ਹੋ।
ਬਿਲਕੁਲ।
ਆਹ ਗੱਲਬਾਤ ਆ, ਆਹ ਐਂਡ ਆਪਣੀ ਗੱਲ ਦਾ। ਧੰਨਵਾਦ ਭਾਈ।
ਧੰਨਵਾਦ।